ਕੀ ਲੱਗਦਾ ਹੈ, ਕਿਵੇਂ ਸਪੋਰਟ ਮਿਲ ਰਿਹਾ ਇਹਨਾਂ ਨੂੰ, ਹੱਲਾਸ਼ੇਰੀ ਕਿਸ ਦੀ ਮਿਲ ਰਹੀ ਹੈ? ਗਰਾਊਂਡ ਦੇ ਉੱਤੇ ਜੋ ਇਹਨਾਂ ਨੇ ਤਬਾਹੀ ਮਚਾਈ ਹੈ, ਹੁਣ ਤੱਕ ਦਾ ਐਸਟੀਮੇਟ ਅਸੀਂ ਤਕਰੀਬਨ ਦੋ ਸੌ ਪੰਜਾਹ ਮਿਲੀਅਨ ਪਾਉਂਡ ਦਾ ਦੇਖ ਰਹੇ ਹਾਂ ਜੋ ਨੁਕਸਾਨ ਹੋਇਆ। ਕਿਸ ਤਰੀਕੇ ਦੇ ਨਾਲ ਵੇਖਦੇ ਹੋ? ਹੁੰਦਾ ਹੈ ਕਿ ਚਾਰ ਧੜੇ ਚਾਰ ਕੁ ਬੰਦਿਆਂ ਨੂੰ ਪਿੱਛੋਂ ਦੀ ਕਿਸੇ ਦਾ ਸਪੋਰਟ ਹੁੰਦਾ, ਉਹ ਕਾਰਾ ਕਰ ਜਾਂਦੇ ਨੇ। ਇਹ ਤਾਂ ਇੰਨੇ ਵੱਡੇ ਪੱਧਰ ਦੇ ਉੱਤੇ ਤਮਾਮ ਚੀਜ਼ਾਂ ਵਾਪਰ ਰਹੀਆਂ ਨੇ। ਕਿਸ ਦਾ ਤੁਸੀਂ ਸਮਝਦੇ ਹੋ, ਕਿਸ ਦਾ ਪਿੱਛੇ ਬੈਕਐਂਡ ਹੋ ਸਕਦਾ ਹੈ, ਜਾਂ ਕਹਿ ਲਈਏ ਤਮਾਮ ਚੀਜ਼ਾਂ ਇੰਨੇ ਵੈਲ ਪਲੈਨਡ ਨੇ?
ਹਾਂਜੀ, ਦੇਖੋ ਜੀ, ਉਹ ਅਹ, ਕਿ- ਜਿਹੜਾ ਪਿੱਛ- ਜਿਹੜੇ ਪਿੱਛੇ ਨੇ ਇਸ ਦੇ, ਉਹ ਉਹ ਆਪਣੀ ਉਹ ਕੰਪਿਊਟਰਾਂ ਤੇ ਜਾਂ ਫੋਨ ਦੇ ਉੱਤੇ ਲੋਕਾਂ ਨੂੰ ਹੱਲਾਸ਼ੇਰੀ ਦੇ ਰਹੇ ਹੈਗੇ ਆ, ਉਹਨਾਂ ਨੂੰ ਉਹ ਅਹ, ਸ- ਸਾਦੇ ਆ ਜੀ ਕੀਬੋਰਡ ਵਾਰੀਅਰਸ ਹੈਗੇ ਆ। ਹੁਣ ਟੌਮੀ ਅਹ, ਜਿਹੜਾ ਰੋਬਿਨਸਨ ਹੈਗਾ, ਉਹ ਕੰਟਰੀ ਤੋਂ ਬਾਹਰ ਬੈਠਾ ਆ ਅਤੇ ਲੋਕਾਂ ਨੂੰ ਕਹਿ ਰਿਹਾ ਡਿਫਰੈਂਟ ਸ਼ਹਿਰ ਦੇ ਵਿੱਚ ਜਾ ਕੇ ਤੁਸੀਂ ਕਰੋ।
ਹੂੰ
ਉਹ ਕਹਿ ਰਿਹਾ ਕਿ ਮੇਰੇ ਉਹਦੇ ਜਿਹੜੇ ਹੈਗੇ ਆ ਫੇਸਬੁੱਕ ਤੇ ਜਾਂ ਐਕਸ ਦੇ ਉੱਤੇ, ਕਹਿੰਦਾ ਇੱਕ ਪੁਆਇੰਟ ਪੰਜ ਮਿਲੀਅਨ, ਪੰਦਰਾਂ ਲੱਖ ਕਹਿੰਦਾ ਮੇਰੇ ਕੋਲ ਹੈਗੇ ਆ। ਉਹ ਉਹਨਾਂ ਨੂੰ ਇੰਸਟਰਕਸ਼ਨਾਂ ਭੇਜ ਰਿਹਾ ਹੈਗਾ ਆ। ਅਤੇ ਹੁਣ ਗਵਰਨਮੈਂਟ ਤੋਂ ਇਹ ਸੋਚ ਰਹੀ ਆ ਕਿ ਜਿਹੜੇ ਸੋਸ਼ਲ ਮੀਡੀਆ ਤੇ ਇਹ ਕੰਮ ਕਰਦੇ ਜਾਂ ਇੱਥੇ ਗਲੀਆਂ ਦੇ ਵਿੱਚ ਆਣ ਕੇ ਅੱਗਾਂ ਨਹੀਂ ਲਾਉਂਦੇ ਜਾਂ ਕੋਈ, ਉਹਨਾਂ ਨੂੰ ਵੀ ਕਹਿੰਦੇ ਵਿੱਚੇ ਹੀ ਅਸੀਂ ਟੈਰਰਿਜ਼ਮ ਵਾਂਗੂ ਅੰਦਰ ਭੇਜਾਂਗੇ।
ਜੀ
ਜਿੱਦਾਂ ਹੁਣ ਆਹ ਇੱਕ ਮੀ- ਅਹ ਅੱਜ ਇੱਕ ਬੰਦੇ ਨੂੰ ਉਹ ਲਿਵਰਪੂਲ 'ਚ ਤਿੰਨਾਂ ਸਾਲਾਂ ਦੀ ਕੈਦ ਹੋਈ ਹੈਗੀ ਆ।
ਹੂੰ
ਇਹ ਜੋ ਕੁਝ ਕਰ ਰਹੇ ਹੈਗੇ ਆ, ਮਗਰ ਕੀਬੋਰਡ ਵਾਰੀਅਰਸ ਹੈਗੇ ਆ, ਆਪ ਕੰਮ ਨਹੀਂ ਕਰਦੇ ਅਤੇ ਲੋਕਾਂ ਨੂੰ ਅੱਗ ਲਾਉਂਦੇ ਹੈਗੇ ਆ।
ਜੀ
ਇਸ ਕਰਕੇ ਇਹਨਾਂ ਨੂੰ ਵੀ ਗਵਰਨਮੈਂਟ ਹੈਗੀ ਆ ਕਾਨੂੰਨ ਦੇ ਨਾਲ ਅੰਦਰ ਸਿੱਟੇਗੀ ਕਿਸੇ ਦਿਨ ਤੇ ਕੁੰਜੀ ਬਾਹਰ ਕਰ ਦੇਗੀ ਲੌਕ ਕਰਕੇ।
ਹੂੰ ਜੀ। ਲੈਂਡ ਆਫ ਲਾਅ ਜਿਸ ਨੂੰ ਮੰਨਿਆ ਜਾਂਦਾ ਹੈ, ਉੱਥੇ ਕਾਨੂੰਨ ਦੀਆਂ ਤਮਾਮ ਧੱਜੀਆਂ ਉਡਾਈਆਂ ਗਈਆਂ ਪਿਛਲੇ ਇੱਕ ਹਫ਼ਤੇ ਤੋਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜੇਕਰ ਪੁਲਿਸ ਦੀ ਸਖਤ ਕਾਰਵਾਈ ਰਹਿੰਦੀ ਹੈ ਇਹਨਾਂ ਤਮਾਮ ਕਾਰਕੁਨਾਂ ਦੇ ਉੱਤੇ, ਤਾਂ ਤੁਸੀਂ ਮੰਨਦੇ ਹੋ ਕਿ ਹਾਂ, ਲੋਕਾਂ ਦੇ ਮਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਜੋ ਡਰ ਜਾਂ ਕਹਿ ਲਈਏ ਅਫਵਾਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਲੋਕਾਂ ਦੇ ਮਨਾਂ ਦੇ ਵਿੱਚੋਂ ਵੀ ਸਹਿਮ ਦੂਰ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ
ਹਾਂਜੀ, ਬਿਲਕੁਲ ਤੁਹਾਡੀ ਗੱਲ ਠੀਕ ਆ ਜੀ। ਔਰ ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ, ਕਹਿ ਰਹੀ ਹੈਗੀ ਆ। ਹੁਣ ਜਿਸ ਤਰ੍ਹਾਂ ਅਹ, ਆਪਣੇ ਅਹ, ਵਕੀਲ ਨੇ ਇਮੀਗ੍ਰੇਸ਼ਨ ਦੇ, ਉਹ ਤਾਂ ਉਹੀ ਕੰਮ ਕਰਦੇ ਹੈਗੇ ਆ ਜੋ ਕੁਝ ਕਾਨੂੰਨ ਕਹਿ ਰਿਹਾ ਉਹਨਾਂ ਨੂੰ।
ਕਾਨੂੰਨ ਦੇ ਵਿੱਚ। ਠੀਕ।
ਅਪੀਲ ਕਰ ਰਹੇ ਹੈਗੇ ਆ, ਜੇ ਕੋਈ ਕਿਸੇ ਨੂੰ ਬਾਹਰ ਭੇਜਣਾ ਹੋਵੇ, ਡਿਪੋਰਟ ਕਰਨਾ ਹੋਵੇ, ਉਹ ਉਹਨਾਂ ਦੇ ਅਪ- ਕਾਨੂੰਨ ਬਣਾਏ ਉਹਨੇ ਪਾਰਲੀਮੈਂਟ ਤੇ, ਉਹਨਾਂ ਨੂੰ ਫੋਲੋ ਕਰਦੇ।
ਹੂੰ ਜੀ ਜੀ ਜੀ
ਪਰ ਲੇਕਿਨ ਉਹ ਜਿਹੜੇ ਹੈਗੇ ਨੇ, ਜਿਹੜੇ ਅਹ, ਵਕੀਲ ਨੇ, ਆਪਣੇ ਵੀ ਬਹੁਤ ਨੇ ਅਤੇ ਮੁਸਲਮਾਨ ਭਾਈ ਵੀ ਵਕੀਲ ਬਹੁਤ ਨੇ, ਇਮੀਗ੍ਰੇਸ਼ਨ ਅਪੀਲ ਜਿਹਨਾਂ ਨੂੰ ਸਾਦੇ ਆ, ਉਹ ਉਹਨਾਂ ਨੂੰ ਗਵਰਨਮੈਂਟ ਨੇ ਕਿਹਾ ਅਹ, ਕਿ ਤੁਸੀਂ ਆਪਣੇ ਘਰੋਂ ਕੰਮ ਕਰੋ, ਨਾ ਕਿ ਤੁਸੀਂ ਆਪਣੇ ਦਫ਼ਤਰਾਂ 'ਚ, ਕਿਉਂਕਿ ਲੋਕਾਂ ਨੂੰ ਪਤਾ ਆ ਕਿ ਉਹਨਾਂ ਦੇ ਦਫ਼ਤਰ ਕਿੱਥੇ ਆ ਔਰ ਇਹ ਜਿਹੜੇ ਗੜਬੜ ਕਰਨੇ ਵਾਲੇ ਆ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਜਾ ਕੇ ਕਰ ਸਕਦੇ ਆ।
ਜੀ ਜੀ ਹੂੰ ਠੀਕ
ਹਾਲੇ ਤੱਕ ਤਾਂ ਹੋਈ ਨਹੀਂ, ਪਰ ਇਸ ਕਰਕੇ ਉਹਨਾਂ ਨੂੰ ਸਾਰੇ ਕਹਿ ਰਹੇ ਕਿ ਆਪਣੇ ਘਰਾਂ ਚੋਂ ਕੰਮ ਕਰੋ, ਨਾ ਕਿ ਤੁਸੀਂ ਆਪਣੇ ਦਫ਼ਤਰਾਂ 'ਚ। ਲੇਕਿਨ ਉਹਨਾਂ ਦਾ ਕਸੂਰ ਆ, ਉਹਨਾਂ ਨੇ ਆਪਣੇ ਕੰਮ ਕਰਨੇ ਆ ਜੀ, ਉਹਨਾਂ ਦੀ ਲਿਵਿੰਗ ਹੈਗੀ ਆ, ਉਹ ਵਕੀਲ ਆ ਅਤੇ ਕਾਨੂੰਨ ਨੂੰ ਫੋਲੋ ਕਰਦੇ ਆ।
ਜੀ ਜੀ ਜੀ। ਜੇਕਰ ਅਸੀਂ ਦੇਖਦੇ ਹਾਂ ਇਸ ਵੇਲੇ ਮੈਂ ਹਰ ਇੱਕ ਪ੍ਰੋਗਰਾਮ ਦੇ ਵਿੱਚ ਇਹ ਗੱਲ ਜ਼ਰੂਰ ਲੈ ਕੇ ਆਉਣਾ, ਸਾਨੂੰ ਸਟੂਡੈਂਟਸ ਸੁਣ ਰਹੇ ਨੇ, ਸਾਨੂੰ ਬਜ਼ੁਰਗ ਸੁਣ ਰਹੇ ਨੇ, ਗੁਰੂ ਘਰ ਦੇ ਕਮੇਟੀਆਂ ਦੇ ਮੈਂਬਰ ਵੀ ਸੁਣ ਰਹੇ ਹੋਣਗੇ।
ਜੀ।
ਬਤੌਰ ਸਿੱਖ ਇਸ ਵੇਲੇ ਸਾਡੀਆਂ ਜ਼ਿੰਮੇਵਾਰੀਆਂ ਆਪਣੇ ਪਰਿਵਾਰਾਂ ਬਾਬਤ ਕੀ ਬਣਦੀ ਹੈ, ਆਪਣੇ ਆਪਣੇ ਕਾਰੋਬਾਰ ਬਾਬਤ ਕੀ ਬਣਦੀ ਹੈ, ਤੇ ਬਤੌਰ ਬ੍ਰਿਟੇਨ ਦੇ ਲੋਕਾਂ ਨੂੰ ਵੀ ਤੁਸੀਂ ਕੋਈ ਆਪਣੇ ਵੱਲੋਂ ਇਸ ਵੇਲੇ ਰეკਮੈਂਡੇਸ਼ਨ ਕਰਨੀ ਚਾਹੋ ਅਜਿਹੇ ਹਾਲਾਤਾਂ ਦੇ ਵਿੱਚ?
ਦੇਖੋ ਜੀ, ਇਹ ਜੋ ਲੋਕ ਗੜਬੜ ਕਰ ਰਹੇ ਨੇ, ਇਹ ਬਹੁਤ ਥੋੜੀ ਮਾਈਨੋਰਿਟੀ ਨੇ, ਇੱਕ ਪਰਸੈਂਟ ਤੋਂ ਵੀ ਘੱਟ ਆ। ਉਹ ਬਾਕੀ ਦੇ ਜਿਹੜੇ ਲੋਕ ਉਹ ਲਾਅ ਅਬਾਈਡਿੰਗ ਹੈਗੇ ਆ। ਕਿਸ ਵੇਲੇ ਉਹ ਇਮੀਗ੍ਰੇਸ਼ਨ, ਜਿਹੜਾ ਇਮੀਗ੍ਰੇਸ਼ਨ ਹੈਗਾ ਜੀ ਇਸ ਕੰਟਰੀ ਦੇ ਵਿੱਚ, ਉਹ ਵੱਡਾ ਇਸ਼ੂ ਹੈਗਾ, ਪਰ ਇਸ ਦਾ ਮਤਲਬ ਇਹ ਨਹੀਂਗਾ ਕਿ ਉਹ ਬਾਹਰ ਜਾ ਕੇ ਲੋਕਾਂ ਨੂੰ ਅੱਗਾਂ ਲਾਉਂਦੇ ਜਾਂ ਦੰਗੇ ਕਰਦੇ ਹੈਗੇ ਆ।
ਜੀ
ਉਹ ਤੁਸੀਂ ਅਗਰੀ ਕਰਦੇ ਆ, you agree to disagree publicly, ਨਾ ਕਿ ਇਹ ਜੋ ਕੁਝ ਕਰਦੇ ਹੈਗੇ ਆ। ਮੇਰਾ ਹੁਣ ਇਹ ਹੀ ਸਾਰਿਆਂ ਨੂੰ ਸੰਦੇਸ਼ਾ ਤੇ ਸੁਨੇਹਾ ਇਹ ਹੈਗਾ ਕਿ ਆਪਣੇ ਆਪ ਦਾ ਖਿਆਲ ਰੱਖੋ ਤੇ ਬਾਹਰ ਅੰਦਰ ਹੁਣ ਘੱਟ ਥੋੜ੍ਹਾ ਜਾਵੋ। ਇਹਦਾ ਮਤਲਬ ਇਹ ਨਹੀਂ ਤੁਸੀਂ ਘਰਾਂ ਦੇ ਵਿੱਚੋਂ ਕੰਮ ਤੇ ਨਹੀਂ ਜਾਣਾ।
ਜੀ।